ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5 ਅਗਨੋਸੀ ਜੀ ਅਨ ਕੋ ਦਾਤਾ ਸਿਮਰਤ ਸਭ ਮਨ ਖੋਈ ਗੁਣ ਨਿਦਾਨ ਭਗਤਨ ਕਾ ਵਰਤਨ ਬਿਲਾ ਪਾਵੇਂ ਕੋਈ ਅਬਦਾਸੀ ਜੀ ਅਨਕ ਦਾਤਾ ਸਿਮਰਤ ਸਭ ਮਲ ਖੋਈ ਗੁਨ ਨਿਧਾਨ ਹਲ ਤਨ ਕਾ ਵਰਤਨ ਬਿਲਾ ਆ ਕੀ ਛਨ ਪਿਆ ਸੁਖ ਪਾਈਐ ਬਹੜ ਦੁਖ ਨਾ ਹੋਈ ਰਹਾ ਵੜ ਭਾਗੀ ਸਾਧ ਸੰਗ ਪ੍ਰਾਪਤ ਤਨ ਭੇਟ ਤਨ ਮਤ ਖੋਈ ਤੇਨ ਕੀ ਤੁਰਨ ਕਦਾਸ ਪਾਛੈ ਜੇ ਨਹਰ ਨਾਮੁ ਰਜ ਪਰੋਈ ਵਡ ਭਾਗੀ ਸਾਧ ਸੰਗਿ ਕਰਾਠਤ ਤਿਨ ਭੇਟਤ ਧਰਮਤ ਖੋਈ ਤੇਨਕੇ ਤੋ ਸਵਾਗਤ ਹੈ ਗੁਰਜੀ ਕੀ ਹਜ਼ਰੀ